ਬੜਾ ਮੰਦਭਾਗਾ ਹਾਦਸਾ ਹੋਇਆ। ਅੱਜ ਮੈਂ ਮੁਕੇਰੀਆਂ ਆਇਆ ਹੋਇਆ ਸੀ, ਜਿੱਥੇ ਸਾਨੂੰ ਸਾਡੇ ਲੀਡਰ ਸਾਹਿਬਾਨਾਂ ਨੇ ਇਤਲਾਹ ਦਿੱਤੀ, ਸ਼ਾਮ ਸੁੰਦਰ ਅਰੋੜਾ ਜੀ, ਪਵਨ ਆਦੀਆਂ ਜੀ। ਫਿਰ ਮੈਂ ਤੇ ਰੰਧਾਵਾ ਸਾਹਿਬ ਸਪੈਸ਼ਲ ਤੌਰ ਤੇ ਅਸੀਂ ਚੰਡੀਗੜ੍ਹ ਜਾਣਾ ਸੀ, ਕਿਉਂਕਿ ਐਡੀ ਦੁਖਦਾਈ ਘਟਨਾ ਵਾਪਰੀ ਹੈ, ਉਹਦੇ ਵਾਸਤੇ ਅਸੀਂ ਦੋਨੋਂ ਜਾਣੇ ਲੀਡਰ ਸਾਹਿਬਾਨ ਇੱਥੇ ਆਏ ਹਾਂ ਔਰ ਤਿੰਨ ਚਾਰ ਪੇਸ਼ੈਂਟਸ ਨੂੰ ਮਿਲੇ ਹਾਂ ਜਿਨ੍ਹਾਂ ਦੇ ਹਾਲਾਤ ਵਿਚਾਰਿਆਂ ਦੇ ਨਾਜ਼ੁਕ ਨੇ, ਲੇਕਿਨ ਸਿਵਲ ਸਰਜਨ ਕਹਿੰਦੇ ਨੇ ਕਿ ਆਊਟ ਆਫ ਡੇਂਜਰ ਨੇ। ਕਈ ਲੋਕਾਂ ਦੀ ਜਾਨ ਚਲੀ ਗਈ ਹੈ, ਘਰ ਪੂਰੇ ਸੜ ਗਏ ਨੇ, ਕੋਈ ਗੋਲ ਗੱਪਿਆਂ ਵਾਲਾ ਹੈ, ਕੋਈ ਦਿਹਾੜੀ ਵਾਲਾ ਹੈ ਔਰ ਕੁਝ ਲੋਕ ਹੋਰ ਹਸਪੀਟਲ 'ਚ ਐਡਮਿਟਡ ਨੇ, ਕੁਝ ਇੱਕ ਅੱਧਾ ਪੀਜੀਆਈ ਨੂੰ ਰੈਫਰ ਕੀਤਾ ਹੈ। ਸੋ ਕਹਿਣ ਦਾ ਮਤਲਬ ਕਿ ਇਹ ਹਾਦਸਾ ਜਿਹੜਾ ਹੈ ਬੜਾ ਭਿਆਨਕ ਹਾਦਸਾ ਹੈ, ਕਿਸੇ ਦੇ ਵੱਸ ਦੀ ਗੱਲ ਨਹੀਂ। ਇਹ ਵੀ ਪਤਾ ਚੱਲਿਆ ਕਿ ਜਿਹੜਾ ਟਰੱਕ ਵਾਲਾ ਸੀਗਾ, ਉਹ ਗੈਸ ਦਾ ਜਿਹੜਾ ਕੈਂਟਰ ਸੀ, ਉਹ ਕਿਤੇ ਨਾ ਕਿਤੇ ਮੋੜ ਕੇ ਉਸ ਜਗ੍ਹਾ ਤੇ ਲੈ ਕੇ ਜਾਂਦਾ ਸੀ ਜਿੱਥੇ ਉਹ ਗੈਸ ਦੀ ਚੋਰੀ ਹੁੰਦੀ ਸੀ ਤੇ ਸਿਲੰਡਰ ਨੂੰ ਫਿਲ ਅਪ ਕੀਤਾ ਜਾਂਦਾ ਸੀਗਾ। ਇਹ ਜਾਂਚ ਦਾ ਵਿਸ਼ਾ ਹੈ, ਜਿਸ ਪ੍ਰਕਾਰ ਦੀ ਸਾਡੇ ਕੋਲੇ ਜਾਣਕਾਰੀ ਆਈ ਹੈ ਔਰ ਕਿਵੇਂ ਹੋਇਆ, ਕਿਵੇਂ ਨਹੀਂ ਹੋਇਆ, ਮੈਨੂੰ ਲੱਗਦਾ ਇਮੀਡੀਏਟਲੀ ਇਸ ਸਰਕਾਰ ਨੂੰ ਇਹਦੇ ਤੇ ਸੰਜੀਦਗੀ ਦੇ ਨਾਲ ਜਾਂਚ ਕਰਨੀ ਚਾਹੀਦੀ ਹੈ ਅੰਡਰ ਸੁਪਰਵਿਜ਼ਨ ਆਫ ਚੰਗੇ ਆਫੀਸਰਸ ਦੇ, ਔਰ ਖਾਸ ਕਰਕੇ ਮਰਨ ਵਾਲਿਆਂ ਨੂੰ ਘੱਟੋ ਘੱਟ ਮੈਂ ਸਮਝਦਾ ਕਿ ਉਹਨਾਂ ਦੇ ਸਾਰੇ ਘਰ ਦਾ ਜਿਹੜਾ ਮੁਆਵਜ਼ਾ ਤੇ ਜਿਹਦੀ ਜਾਨ ਚਲੀ ਗਈ ਹੈ ਹਾਦਸੇ ਦੇ ਵਿੱਚ, ਉਹਨੂੰ ਕਰੋੜ ਰੁਪਏ ਦੀ ਮਦਦ ਉਸ ਪਰਿਵਾਰ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਇਹ ਗਰੀਬ ਲੋਕਾਂ ਦਾ ਗੁਜ਼ਾਰਾ ਇਹੀ ਸੀਗਾ ਵਿਚਾਰਿਆਂ ਦਾ। ਹਾਂ, ਮੈਂ ਇਹ ਨਹੀਂ ਕਹਿੰਦਾ ਕਿ ਇਹਦਾ ਜ਼ਿੰਮੇਦਾਰ ਫਲਾਂ ਹੈ ਜਾਂ ਕੋਈ ਹੋਰ ਹੈ, ਪਰ ਹਾਦਸੇ ਦੀ ਜਾਂਚ ਕਰਨੀ ਬੜੀ ਜ਼ਰੂਰੀ ਬਣਦੀ ਹੈ, ਕਿਉਂਕਿ ਜਿਸ ਪ੍ਰਕਾਰ ਦੀਆਂ ਗੱਲਾਂ ਆ ਰਹੀਆਂ। ਸੋ ਕਾਂਗਰਸ ਪਾਰਟੀ ਵੱਲੋਂ ਮੈਂ ਤੇ ਰੰਧਾਵਾ ਸਾਹਿਬ ਅੱਜ ਆਏ ਹਾਂ। ਸੋ ਤਿਲ ਫੁੱਲ ਭੇਟਾ ਕਾਂਗਰਸ ਕਮੇਟੀ ਵੱਲੋਂ। ਅਸ਼ਮਿੰਦਰ ਕਿੱਥੇ ਆ ਕਾਕਾ? ਆਹਾ, 1,10,000 ਦਾ ਪੈਕਟ ਮੈਂ ਸ਼ਾਮ ਸੁੰਦਰ ਜੀ ਤੁਹਾਨੂੰ ਤੇ ਆਦੀਆਂ ਸਾਹਿਬ ਨੂੰ ਦਿੰਨਾ ਹੈ ਮੇਰੇ ਨਹੀਂ ਤੇ ਰੰਧਾਵਾ ਸਾਹਿਬ ਵੱਲੋਂ। ਚਲੋ, ਜਿੰਨੀ ਵੀ ਮਦਦ ਕਿਸੇ ਦੀ ਇਹ ਪਾਰਟੀ ਵੱਲੋਂ ਹੈ, ਮੈਂ ਤੇ ਰੰਧਾਵਾ ਸਾਹਿਬ ਵੱਲੋਂ, ਕਿ ਜੋ ਅਸੀਂ ਤਿਲ ਫੁੱਲ ਭੇਟਾ ਕਰ ਸਕਦੇ ਹਾਂ ਉਹ ਮਦਦ ਵਾਸਤੇ ਹੈ, ਕਿਉਂਕਿ ਸਰਕਾਰ ਤਾਂ ਹੈ ਨਹੀਂ। ਔਰ ਹੋਰ ਵੀ ਪਰਿਵਾਰਾਂ ਵਾਲਿਆਂ ਨੂੰ ਕਿਤੇ ਸਾਡੀ ਜ਼ਰੂਰਤ ਹੋਵੇ ਪੀਜੀਆਈ 'ਚ ਜਾਂ ਦਵਾਈ ਦੀ ਜਾਂ ਹੋਰ ਕਿਸੇ ਚੀਜ਼ ਦੀ ਖਰਚੇ ਦੀ, ਉਹ ਸਾਡੇ ਇੱਥੇ ਲੀਡਰ ਸਾਹਿਬਾਨਾਂ ਸਾਨੂੰ ਦੱਸ ਦੇਣਗੇ ਤੇ ਅਸੀਂ ਉਹਦੇ ਵਾਸਤੇ ਜੋ ਸੇਵਾ ਭਾਵਨਾ ਤਿਲ ਫੁੱਲ ਭੇਟਾ ਜ਼ਰੂਰ ਅਸੀਂ ਦੇਵਾਂਗੇ। ਪਰ ਲੇਕਿਨ ਮੇਰੀ ਸਰਕਾਰ ਤੋਂ ਮੰਗ ਹੈ ਕਿ 1 ਕਰੋੜ ਰੁਪਇਆ ਘੱਟੋ ਘੱਟ ਉਹਨਾਂ ਨੂੰ ਰਾਸ਼ੀ ਦੇਣੀ ਚਾਹੀਦੀ ਹੈ ਔਰ ਜਿਹੜੇ ਉਹਨਾਂ ਦੇ ਮਕਾਨ ਸੜ ਗਏ, ਉਹਨਾਂ ਦੇ ਮਕਾਨ ਦਾ ਮੁਕੰਮਲ ਤੌਰ ਤੇ ਮੁਆਵਜ਼ਾ ਮਿਲਣਾ ਚਾਹੀਦਾ।
ਸਰਕਾਰ ਇਹੀ ਲੋਕਾਂ ਦੇ ਵਿੱਚ, ਪਿੰਡ ਵਾਸੀਆਂ ਦੇ ਵਿੱਚ ਇਹੀ ਰੋਸ ਪਾਇਆ ਜਾ ਰਿਹਾ ਕਿ ਮਹਿਜ਼ 2-2 ਲੱਖ ਰੁਪਏ ਦਾ ਜਿਹੜਾ ਐਲਾਨ ਕੀਤਾ ਗਿਆ ਹੈ, ਜਦਕਿ ਜਦੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇਹ ਇੱਕ ਨਕਲੀ ਸ਼ਰਾਬ ਪੀਣ ਦੇ ਨਾਲ ਮੌਤਾਂ ਹੋਈਆਂ ਸੀ ਤਾਂ 10-10 ਲੱਖ ਰੁਪਈਆ ਤੇ ਸਰਕਾਰੀ ਨੌਕਰੀ ਦਿੱਤੀ ਗਈ ਸੀ।
ਸੋ ਕਿਸੇ ਦੀ ਮੌਤ ਨੂੰ ਕਿਸੇ ਨਾਲ ਕੰਪੇਅਰ ਨਹੀਂ ਕੀਤਾ ਜਾ ਸਕਦਾ, ਪਰ ਹਾਂ, 5-5 ਲੱਖ, 2-2 ਲੱਖ ਰੁਪਇਆ ਤਾਂ ਇਹਨਾਂ ਦਾ ਇਲਾਜ ਤੇ ਲੱਗ ਜਾਏਗਾ। ਸਰਕਾਰ 2 ਲੱਖ ਰੁਪਇਆ ਦੇ ਕੇ ਤਾਂ ਇਹ ਮਗਰਮੱਛ ਦੇ ਜਿਹੜੇ ਆਂਸੂ ਹੈ, ਇਹ ਸਰਕਾਰਾਂ ਵਾਸਤੇ ਪੈਸਾ ਕੋਈ ਚੀਜ਼ ਨਹੀਂ ਹੈ, ਕਿਉਂਕਿ ਕਿਸੇ ਦੀ ਜਾਨ ਬਚ ਜਾਏ, ਕਿਸੇ ਦਾ ਪਰਿਵਾਰ ਬਚ ਜਾਏ, ਕਿਸੇ ਦਾ ਚੁੱਲ੍ਹਾ ਜਲਦਾ ਰਵੇ। ਮੈਨੂੰ ਲੱਗਦਾ ਹੈ ਡੀਸੀ ਨੂੰ ਆਪਣੀ ਸਰਕਾਰ ਨੂੰ ਰਿਪੋਰਟ ਭੇਜਣੀ ਚਾਹੀਦੀ ਹੈ। ਮੈਂ ਵੀ ਡਿਪਟੀ ਕਮਿਸ਼ਨਰ ਨਾਲ ਗੱਲ ਕੀਤੀ ਹੈ ਔਰ ਮੁੱਖ ਮੰਤਰੀ ਪੰਜਾਬ ਨੂੰ ਘੱਟੋ ਘੱਟ ਕਰੋੜ ਰੁਪਇਆ, ਜਿਨ੍ਹਾਂ ਦੀ ਜਾਨ ਚਲੀ ਗਈ ਹੈ, ਕਰੋੜ ਰੁਪਇਆ ਅੱਜ ਦੇ ਜ਼ਮਾਨੇ 'ਚ ਕੋਈ ਚੀਜ਼ ਨਹੀਂ ਹੈ, ਤੇ ਉਹਨਾਂ ਨੂੰ ਘਰ ਜਿਹੜਾ ਹੈਗਾ ਉਹਨਾਂ ਦਾ ਸੜ ਗਿਆ, ਉਹਦਾ ਮੁਆਵਜ਼ਾ ਦੇਣਾ ਚਾਹੀਦਾ।
ਸਰ, ਪਿੰਡ ਦੇ ਸਾਬਕਾ ਸਰਪੰਚ ਸਾਹਿਬ ਦਾ ਕਹਿਣਾ ਕਿ ਕਾਫੀ ਚਿਰ ਤੋਂ ਸ਼ਿਕਾਇਤ ਕਰਦੇ ਰਹੇ ਗੈਸ ਲੀਕੇਜ ਦੇ ਜਾਂ ਚੋਰੀ ਦੀ। ਲੱਗਦਾ ਕਿਤੇ ਨਾ ਕਿਤੇ ਇਹ ਪ੍ਰੀ ਪਲਾਨਡ ਸਾਰਾ ਪ੍ਰੋਗਰਾਮ ਸੀ, ਕੋਈ ਵੱਡਾ ਮਾਫੀਆ ਕੰਮ ਕਰ ਰਿਹਾ?
ਬਿਲਕੁਲ, ਮੈਂ ਜਾਣਬੁੱਝ ਕੇ, ਅਸੀਂ ਆਪੋਜੀਸ਼ਨ ਦੇ ਹੈਗੇ ਆ ਪਾਰਟੀ ਦੇ, ਕਈ ਵਾਰੀ ਲੱਗਦਾ ਕਿ ਇਹੋ ਜਿਹੇ ਹਾਦਸੇ ਤੇ ਅਸੀਂ ਐਵੇਂ ਆਪਣੀਆਂ ਰੋਟੀਆਂ ਸੇਕ ਰਹੇ ਹਾਂ। ਹਾਲਾਤ ਕੁਝ ਐਸੇ ਹੀ ਸਨ ਜਿਹੜਾ ਸਾਨੂੰ ਧਿਆਨ ਚ ਲਿਆਂਦਾ ਕਿ ਪਿੰਡ ਦੇ ਲੋਕਾਂ ਨੇ ਵਾਰ-ਵਾਰ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ ਤੇ ਅੱਜ ਉਸ ਹਾਦਸੇ ਨੂੰ ਵੱਡਾ ਜਿਹੜਾ ਅੰਜਾਮ ਹੋ ਗਿਆ। ਪਰ ਇਹ ਜਾਂਚ ਦਾ ਵਿਸ਼ਾ, ਅੱਜ ਮੈਂ ਇਹਦੇ ਤੇ ਨਹੀਂ ਗੱਲ ਕਰਾਂਗਾ, ਸਮਾਂ ਆਉਣ ਤੇ ਜ਼ਰੂਰ ਗੱਲ ਕਰਾਂਗੇ।
ਮੁਕੇਰੀਆਂ ਤੋਂ ਕਿਹਾ ਕਿ ਆਪਾਂ ਦੋਨਾਂ ਨੇ ਇਕੱਠੇ ਜਾ ਕੇ ਜਿਹੜੇ ਇੰਜਰਡ ਤੇ ਹੋ ਗਏ ਨੇ ਉਹਨਾਂ ਦੇ ਵੱਲ ਜਾਣਾ।
ਮਾਈਕ ਥੋੜਾ ਥੱਲੇ ਰੱਖ ਲਓ, ਫੇਸ
ਅੱਜ ਉਹਨਾਂ ਦੇ ਹਾਲਾਤ ਦੇਖ ਕੇ ਵਾਕਿਆ ਹੀ ਬੜੀ ਮੰਦਭਾਗੀ ਘਟਨਾ ਤੇ ਨਾਲ ਹੀ ਜਾਂਚ ਦਾ ਵਿਸ਼ਾ ਵੀ ਹੈ ਕਿ ਜੇ ਇਹੋ ਜਿਹੀਆਂ ਰਸਤੇ ਜਾਂਦਿਆਂ ਚੋਰੀਆਂ ਜਾਂ ਇਹਨਾਂ ਖਤਰਨਾਕ ਜਿਹੜੇ ਕੰਮ ਨੇ ਤੇ ਲੋਕਾਂ ਨੇ ਸ਼ਿਕਾਇਤ ਵੀ ਕੀਤੀ ਹੋਵੇ ਤੇ ਉਹਦੇ ਤੇ ਐਡਮਿਨਿਸਟ੍ਰੇਸ਼ਨ ਨੇ ਧਿਆਨ ਨਾ ਦਿੱਤਾ ਹੋਵੇ, ਉਹ ਸਰਪੰਚ ਸਾਹਿਬ ਨੂੰ ਬੁਲਾ ਕੇ ਪੁੱਛਣਾ ਚਾਹੀਦਾ ਕਿ ਕਿੱਥੇ ਕਿੱਥੇ ਤੁਸੀਂ ਕੰਪਲੇਂਟ ਕੀਤੀ ਤੇ ਜਿਹੜਿਆਂ ਨੇ ਨਹੀਂ ਉਹਦੇ ਤੇ ਐਕਸ਼ਨ ਲਿਆ, ਉਹਨਾਂ ਤੇ ਵੀ ਐਕਸ਼ਨ ਆਉਣਾ ਚਾਹੀਦਾ।
ਧੰਨਵਾਦ।